ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਆਓ ਜੀ, ਖੜੇ ਸੀ ਆਪਾਂ ਸ਼ੈਰੀ ਮੋਬਾਈਲ ਵਰਲਡ ਸੁਨਾਮ। ਆਈਫੋਨ ਦਾ ਅੱਡਾ ਹੀ ਹੈ ਇਹ, ਕਿਉਂਕਿ ਤੁਹਾਨੂੰ ਹਰ ਤਰ੍ਹਾਂ ਦੇ ਇੱਥੋਂ ਆਈਫੋਨ ਦੀ ਜਿਹੜੀ ਵੀ ਸੀਰੀਜ਼ ਹੈ ਇੱਥੋਂ ਮਿਲਣ ਵਾਲੀ ਹੈ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਹੋਰ ਸ਼ੈਰੀ ਵੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਬਾਈ ਜੀ ਦੱਸੋ ਫਿਰ ਕੀ ਕੁਛ ਹੈ ਹੁੰਦਾ ਆਪਣੇ ਕੋਲ?
ਆਪਣੇ ਕੋਲ ਆਈਫੋਨ 'ਚ ਸਾਰੇ ਮਾਡਲ ਮਿਲ ਜਾਣਗੇ।
ਅੱਛਾ ਜੀ,
ਆਈਫੋਨ ਦੇ ਲੇਟੈਸਟ ਸੀਰੀਜ਼ ਜਿਸ ਤਰ੍ਹਾਂ ਸਤਾਰਾਂ, ਸੋਲਾਂ, ਪੰਦਰਾਂ, ਚੌਦਾਂ, ਨਵਾਂ ਪੁਰਾਣਾ ਦੋਨੋਂ ਮਿਲ ਜਾਣਗੇ।
ਓਕੇ।
ਹਾਂਜੀ।
ਤੇ ਇਹਦੀ ਵੀਰੇ ਗਾਰੰਟੀ ਵਾਰੰਟੀ ਕੋਈ ਜਿਵੇਂ?
ਫੋਨ ਵਾਰੰਟੀ ਇਨ ਹੋਵੇ ਆਊਟ ਹੋਵੇ, ਕੋਈ ਵੀ ਫੋਨ ਆਪਣੇ ਤੋਂ ਕਸਟਮਰ ਬਾਏ ਕਰਦਾ, ਇੱਕ ਮਹੀਨੇ ਦੀ ਆਪਣੀ ਸ਼ਾਪ ਦੀ ਰਿਟਰਨ ਪਾਲਿਸੀ ਹੈ।
ਠੀਕ ਹੈ,
ਉਹਦੇ ਵਿੱਚ ਕੀ ਹੁੰਦਾ, ਫੋਨ ਖੁੱਲ੍ਹਿਆ ਹੋਵੇ, ਫੋਨ 'ਚ ਕੋਈ ਛੇੜਖਾਨੀ ਹੋਵੇ, ਸਾਡਾ।
ਓਕੇ। ਤੇ ਲਓ ਜੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪਹਿਲੀ ਗੱਲ ਤਾਂ ਹਨਾ ਇਸ ਤਰ੍ਹਾਂ ਦੀ ਗਾਰੰਟੀ ਵਾਰੰਟੀ ਉਹੀ ਬੰਦਾ ਦਿੰਦਾ ਹੈ ਜਿਹਨੂੰ ਆਪਣੇ ਪ੍ਰੋਡਕਟ ਤੇ ਜਿਹਨੂੰ ਮਾਣ ਹੁੰਦਾ ਹੈ ਨਾ, ਤਾਂ ਉਹ ਇੱਕੋ ਇੱਕ ਇਨਸਾਨ ਹੈ ਸ਼ੈਰੀ ਮੋਬਾਈਲ ਵਰਲਡ ਸੁਨਾਮ। ਤੇ ਦੋਸਤੋ, ਕੋਈ ਵੀ ਕਿਸੇ ਤਰ੍ਹਾਂ ਦੀ ਆਈਫੋਨ ਦੀ ਸੀਰੀਜ਼ ਲੈਣੀ ਹੈ ਤੁਹਾਨੂੰ ਇੱਥੋਂ ਹੀ ਅਵੇਲੇਬਲ ਹੋਊਗੀ। ਤੇ ਬਾਕੀ ਇਹਨਾਂ ਦਾ ਕੰਟੈਕਟ ਨੰਬਰ ਨੀਚੇ ਚੱਲ ਰਿਹਾ। ਤੇ ਵੀਰੇ ਜਿਵੇਂ ਮੋਬਾਈਲ ਲੈਣਾ, ਕੋਈ ਇੱਛਾ ਹੈ ਕਿਸੇ ਦੇ ਮਨ 'ਚ, ਉਹ ਫਿਰ ਘੱਟੋ ਘੱਟ ਕਿੰਨੇ ਪੈਸੇ ਲੈ ਕੇ ਆਉਣ?
ਹਾਂਜੀ ਹਾਂਜੀ। ਆਪਣੇ ਕੋਲ ਬਿਨਾਂ ਪੈਸੇ ਭਰੇ ਹੀ ਫੋਨ ਮਿਲ ਜੂ, ਜਿਹੜਾ ਮਰਜ਼ੀ ਫੋਨ ਲੈ ਲਓ, ਬੇਸ਼ੱਕ ਉਹ ਸਤਾਰਾਂ ਸੀਰੀਜ਼ ਹੈ, ਬੇਸ਼ੱਕ ਸੋਲਾਂ, ਬੇਸ਼ੱਕ ਪੰਦਰਾਂ, ਬਸ ਕਸਟਮਰ ਦਾ ਸਿਬਲ ਵਧੀਆ ਹੋਣਾ ਚਾਹੀਦਾ।
ਅੱਛਾ। ਤੇ ਲਓ ਜੀ ਦੋਸਤੋ, ਤੁਹਾਨੂੰ ਇਹ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਆਪਾਂ ਸ਼ੈਰੀ ਕੋਲੇ ਪੰਜਾਹ ਚਾਲੀ ਹਜ਼ਾਰ ਜਾਂ ਤੀਹ ਹਜ਼ਾਰ ਵੀਹ ਹਜ਼ਾਰ ਜੇਬ 'ਚ ਪਾ ਕੇ ਜਾਈਏ ਤਾਂ ਫੋਨ ਮਿਲੂਗਾ। ਤੁਸੀਂ ਖਾਲੀ ਜੇਬ ਆ ਸਕਦੇ ਹੋ, ਬਸ ਤੁਹਾਡਾ ਸਿਬਲ ਹੀ ਸਹੀ ਹੋਣਾ ਚਾਹੀਦਾ, ਤਾਂ ਤੁਹਾਨੂੰ ਸ਼ੈਰੀ ਬਈ ਮੋਬਾਈਲ ਦੇ ਕੇ ਤੋਰੂਗਾ। ਤਾਂ ਪਹੁੰਚੋ ਜੀ Sharry mobile world Sunam. Thank you, ਧੰਨਵਾਦ।